ਮੰਮੀ, ਏਦਾਂ ਚੁੱਪ ਜੇ ਕਰਕੇ ਕਿਉਂ ਬੈਠੇ ਹੋ? ਮੈਂ ਕਿੱਦਣ ਦੀ ਆਈ ਆ ਤੇ ਮੈਂ ਤੁਹਾਨੂੰ ਵੇਖਨੀ ਆ ਵੀ ਤੁਸੀਂ ਏਦਾਂ ਚੁੱਪ ਚੁੱਪ ਹੀ ਰਹਿੰਦੇ ਹੋ, ਚੁੱਪ ਚੁੱਪ ਹੀ ਰਹਿੰਦੇ ਹੋ। ਜਦੋਂ ਮੈਂ ਪਹਿਲਾਂ ਆਉਂਦੀ ਹੁੰਦੀ ਸੀ, ਤੁਸੀਂ ਤੇ ਕਿਤੇ ਮੈਨੂੰ ਵੇਖ ਕੇ ਤੇ ਇੰਨਾ ਖੁਸ਼ ਹੁੰਦੇ ਹੁੰਦੇ ਸੀ, ਤੁਹਾਨੂੰ ਚਾਅ ਹੀ ਚੜ ਜਾਂਦਾ ਸੀ ਵੀ ਮੈਂ ਆਈ ਆ।
ਦੇ ਪੁੱਤ, ਹੁਣ ਵਕਤ ਹੀ ਕੁਛ ਐਸਾ ਆ ਗਿਆ ਵਾ। ਅੱਗੇ ਤੂੰ ਅਮਨ ਦੇ ਨਾਲ ਆਉਂਦੀ ਸੀ ਤੇ ਮੈਨੂੰ ਬੜਾ ਚਾਅ ਚੜਿਆ ਹੁੰਦਾ ਸੀ। ਹੁਣ ਤੂੰ ਇਕੱਲੀ ਆਈ ਆ ਤੇ ਮੈਂ ਬਹੁਤ ਦੁਖੀ ਹੁੰਨੀ ਆ ਵੀ ਮੈਂ ਤੈਨੂੰ ਵੇਖ ਨਹੀਂ ਸਕਦੀ ਤੁਰਦਿਆਂ ਫਿਰਦਿਆਂ, ਤੇ ਪਤਾ ਨਹੀਂ ਰੱਬ ਨੇ ਸਾਡੇ ਨਾਲ ਕਿਹੜੇ ਯੁੱਗ ਦਾ ਬਦਲਾ ਲੈਣਾ ਸੀਗਾ। ਇਸ ਉਮਰਿਆਂ ਨੂੰ ਇਹ ਸੱਟ ਵੱਜ ਗਈ ਹੈ, ਤੂੰ ਵੀ ਹੁਣ ਮੇਰੇ ਵਰਗੀ ਹੋ ਗਈ ਆ। ਦੱਸ ਕੀ ਕੀਤਾ ਜਾਵੇ?
ਚੱਲ ਕੋਈ ਨਹੀਂ। ਮੰਮੀ, ਤੂੰ ਕਲਪਿਆ ਨਾ ਕਰ। ਜਦੋਂ ਤੂੰ ਏਦਾਂ ਟੈਨਸ਼ਨ 'ਚ ਹੁੰਨੀ ਆ ਨਾ, ਤੇ ਮੇਰੇ ਕੋ ਵੇਖਿਆ ਨਹੀਂ ਜਾਂਦਾ। ਕਹਿੰਦੇ ਨਾ, ਜਦੋਂ ਆਦਮੀ ਸਿਰ ਤੇ ਨਾ ਹੋਵੇ ਤੇ ਧੀਆਂ ਨੇ ਮਾਂ ਪਿਓ ਵੱਲ ਹੀ ਵੇਖਣਾ। ਜੇ ਤੂੰ ਹੀ ਏਦਾਂ ਦੁਖੀ ਹੋਈ ਗਈ ਤੇ ਮੈਂ ਤੇ ਹੋਰ ਦੁਖੀ ਹੋ ਜਾਂਗੀ। ਮੈਂ ਪਹਿਲਾਂ ਹੀ ਇੰਨੀ ਦੁਖੀ ਆ, ਤੇ ਹੁਣ ਜੋ ਕਰਮਾਂ 'ਚ ਸੀਗਾ ਹੋਣਾ ਤੇ ਉਹ ਹੀ। ਕੀ ਪਤਾ ਮੇਰੇ ਕਰਮਾਂ 'ਚ ਕੀ ਲਿਖਿਆ ਕੀ ਨਹੀਂ, ਕਿਉਂ ਰੱਬ ਨੇ ਇੰਨਾ ਮਾੜਾ ਮੇਰੇ ਨਾਲ ਕਰਤਾ।
ਚਲੋ, ਮੈਂ ਦਿਨ ਰਾਤ ਇਹੋ ਹੀ ਅਰਦਾਸ ਕਰਦੀ ਹਾਂ, ਮੇਰੀ ਧੀ ਦੇ ਅੱਗੋਂ ਹੀ ਕਰਮ ਕਿਤੇ ਚੰਗੇ ਹੋਣ। ਧੀਏ, ਤੈਨੂੰ ਮੈਂ ਜਨਮ ਦਿੱਤਾ ਸੀ ਪਰ ਕਰਮ ਨਹੀਂ ਮੈਂ ਦਿੱਤੇ। ਫਿਰ ਕਿਹੜੀ ਮਾਂ ਕਹਿੰਦੀ ਆ ਮੇਰੀ ਧੀ ਇਸ ਤਰ੍ਹਾਂ ਹੋ ਜੇ? ਮਾਵਾਂ ਧੀਆਂ ਨੂੰ ਵੇਖ ਵੇਖ ਕੇ ਖੁਸ਼ ਹੁੰਦੀਆਂ ਨੇ, ਪਰ ਅੱਜ ਮੈਂ ਬਹੁਤ ਦੁਖੀ ਹੋ ਗਈ ਹਾਂ।
ਚੱਲ ਕੋਈ ਨਹੀਂ ਮੰਮੀ, ਏਦਾਂ ਨਾ ਕਲਪਿਆ ਕਰ। ਇਹ ਪਰਮਾਤਮਾ ਦਾ ਭਾਣਾ ਹੀ ਸਾਨੂੰ ਮੰਨਣਾ ਹੀ ਪੈਣਾ। ਏਦਾਂ ਤੇ ਬੜਾ ਆਪਾਂ ਦੁਖੀ ਰਵਾਂਗੇ। ਮੈਂ ਤੁਹਾਡੇ ਵੱਲ ਵੇਖ ਵੇਖ ਕੇ ਹੀ ਜੀਣਾ। ਕੋਈ ਨਹੀਂ, ਆਪੇ ਅੱਗੇ ਕੁਝ ਚੰਗਾ ਹੀ ਕਰੇਗਾ ਪਰਮਾਤਮਾ ਨੇ, ਕੀ ਪਤਾ ਕੁਝ ਚੰਗਾ ਹੀ ਨਹੀਂ ਸੋਚਿਆ। ਤੇ ਖੁਸ਼ ਰਿਹਾ ਕਰੋ, ਕੋਈ ਗੱਲ ਨਹੀਂ।
ਚਲੋ, ਪਰਮਾਤਮਾ ਚੰਗਾ ਹੀ ਕਰੇ ਜੋ ਕਰਦਾ।